ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਖਤਮ ਕਰ ਦੇਣਾ ਜਲਦੀ। ਘਰ ਦੀ ਆਣੇ ਉੱਦਾਂ ਦੱਸੋ ਸਾਨੂੰ।
ਗੁਰੂ ਪਿਆਰਿਓ, ਸੇਵਾ ਉਹ ਹੀ ਕਰ ਸਕਦਾ ਜਿਹਦੇ ਤੇ ਮਾਲਕ ਦੀ ਬਖਸ਼ਿਸ਼ ਹੋਵੇ। ਕਈ ਵਾਰੀ ਅਸੀਂ ਆਖਦੇ ਹਾਂ, ਅਸੀਂ ਫਲਾਣੀ ਥਾਂ ਤੇ ਨਹੀਂ ਜਾਣਾ, ਸਾਡੇ ਬਿਨਾਂ ਕੰਮ ਨਹੀਂ ਹੋਣਾ। ਨਹੀਂ ਮਾਲਕੋ, ਸਮਰੱਥ ਗੁਰੂ ਸੀਸੇ ਮਿਹਰ ਭਰਿਆ ਹੱਥ ਰੱਖ ਕੇ ਤੁਹਾਡੇ ਸਾਰਿਆਂ ਕੋਲ ਸੇਵਾ ਲੈ ਰਿਹਾ, ਅੱਜ ਦੀ ਸੇਵਾ ਲੈ ਰਿਹਾ। ਇਹ ਤੁਹਾਡੇ ਸਾਰਿਆਂ ਦੀਆਂ ਘੜੀਆਂ ਮਾਲਕ ਲੇਖੇ ਚ ਲਾ ਦੇਵੇ, ਪਰ ਸੇਵਾ ਕਮਾਉਣੀ ਬੜੀ ਔਖੀ ਹੈ। ਬੰਦਾ ਬਹਾਦਰ ਨੇ ਸੇਵਾ ਕਮਾਈ, ਭਾਈ ਮਨੀ ਸਿੰਘ ਨੇ, ਬਾਬਾ ਦੀਪ ਸਿੰਘ ਨੇ ਇੰਨੀ ਸੇਵਾ ਕੀ, ਮੇਰੇ ਕਲਗੀਆਂ ਵਾਲੇ ਨੇ ਸਾਡੇ ਵਿੱਚੇ ਸਾਰਾ ਫਿਰ ਵਕਤ ਦਾਨ ਕਰ ਦਿੱਤਾ। ਤੇ ਗੁਰੂ ਪਿਆਰਿਓ, ਜਦ ਬਾਣੀ ਚੰਗਾ ਅੱਜ ਅਸੀਂ ਗੁਰੂ ਘਰ ਜਾ ਕੇ ਰਾਤੀ ਸਾਡੇ ਕੋਲ ਟਾਈਮ।
ਬ੍ਰਾਈਟ ਲੱਗਾ ਹੋਇਆ ਉੱਤੇ। ਵੀਰੇ ਭਾਈ।
ਮੋਟੂ ਭਾਈ, ਹੈਲੋ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਕੌਂਸਲਰ ਓਂਕਾਰ ਜੀ ਟਿੱਕਾ ਜੀ ਦਾ। ਸਾਰੇ ਇਕੱਠੇ ਹੋ ਜਾਓ।
ਨਗਰ ਕੀਰਤਨ ਦੇ ਵਿੱਚ ਰੌਣਕ ਵਧਦੀ ਜਾ ਰਹੀ ਹੈ ਇੱਦਾਂ।
ਕਿ ਨਹੀਂ? ਕਿਉਂਕਿ ਅੱਜ ਤੁਸੀਂ ਵਾਹਿਗੁਰੂ ਕਿਰਪਾ ਕਰ।
ਥੋੜਾ ਅੱਗੇ ਆਈਓ, ਥੋੜਾ।
ਭਾਜੀ, ਭਾਜੀ।
ਮੈਂ ਬਲਦੇਵ ਸਿੰਘ ਅੰਕਲ ਜੀ ਨੂੰ ਬੇਨਤੀ ਕਰਦਾ ਕਿ ਉਹ ਅੱਗੇ ਆਉਣ।
ਸਾਨੂੰ ਸਰੋਪੇ ਫੜੀ ਆ ਤਿੰਨ ਚਾਰ।
ਕਿ ਸਭ ਤੋਂ ਪਹਿਲਾਂ ਚਾਰ ਪੰਜ ਸਰੋਪੇ ਫੜਨਾ ਭਾਜੀ।
ਮੈਂ ਵੀਡੀਓ ਬਣਾਉਣਾ, ਚੱਲ ਫੋਟੋ।
ਰਾਜੀ, ਥੋੜਾ ਇੱਧਰ ਹੀ ਬਾਬਾ ਜੀ।
ਇੱਕ ਮਿੰਟ।
ਚਲੋ ਜੀ, ਚਲੋ ਜੀ, ਪਾਓ ਜੀ।
ਉਹ ਬਾਬਾ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਆਓ ਇੱਕ ਮਿੰਟ।
ਪਿੱਛੇ।
ਧੰਨਵਾਦ ਕਰ ਦਿਓ, ਕੁੜੀ ਆਈ ਬਹੁਤ ਦੂਰੋਂ ਆਪਣੇ ਘਰੋਂ।
ਬੱਚੀ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਇਸ ਸਥਾਨ ਤੇ ਦਰਸ਼ਨ ਦਿੱਤੇ ਹਨ।
ਇੱਧਰ ਦੇਖਿਓ ਬੀਬੀ ਜੀ, ਬੀਜੀ, ਬੀਜੀ ਸਾਹਮਣੇ ਇੱਧਰ ਦੇਖੋ, ਇੱਧਰ ਦੇਖਿਓ ਦੀਦੀ, ਦੀਦੀ ਇੱਧਰ ਦੇਖ। ਐਨੇ ਫੋਟੋਗ੍ਰਾਫਰ ਵਿਆਹ ਦੇ ਇਕੱਠੇ ਹੁੰਦੇ।
ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਕੋਈ ਵੀ ਫੋਟੋ ਫੇਸਬੁੱਕ ਤੇ ਅਪਲੋਡ ਨਹੀਂ ਕੀਤੀ ਸਿਵਾਏ ਇਹਨਾਂ ਤੋਂ ਇਲਾਵਾ। ਮਤਲਬ ਸਵੇਰ ਤੋਂ ਲੈ ਕੇ ਰਾਤ ਤੱਕ ਉਹਨੇ ਦੋ ਸੌ ਫੋਟੋ ਕਰਾਈ ਹੋਣੀ। ਫਿਰ ਇਹ ਵੀ ਕਹਿੰਦੇ ਨੇ ਕਿ ਤੁਸੀਂ ਜੋ ਵੀ ਸਾਡੀ ਸੇਵਾ ਲਗਾਓਗੇ, ਅਸੀਂ ਤੁਹਾਡੇ ਨਾਲ ਆ। ਇਹ ਕੋਈ ਕਿਸੇ ਦਾ ਪਰਸਨਲ ਜਾਂ ਪਾਰਟਿਕੂਲਰ ਲੰਗਰ ਨਹੀਂ ਹੈ, ਇਹ ਸਾਂਝਾ ਲੰਗਰ ਲਗਾਇਆ ਜਾਂਦਾ ਹੈ। ਪਿਛਲੇ ਤਕਰੀਬਨ ਚੌਵੀ ਸਾਲਾਂ ਤੋਂ, ਸੰਨ ਉੱਨੀ ਸੌ ਨੱਬੇ ਤੋਂ ਲੈ ਕੇ ਅੱਜ ਤੱਕ ਡੀ ਬਲਾਕ ਚਾਰ ਮਰਲੇ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ। ਸਰਬੰਸਦਾਨੀ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਅਸੀਂ ਉਸ ਪਿਤਾ ਨੂੰ ਯਾਦ ਕਰ ਰਹੇ ਹਾਂ, ਅਸੀਂ ਉਸ ਪਿਤਾ ਦੇ ਪੁੱਤਰ ਹਾਂ ਜਿਸ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਔਰ ਹਮੇਸ਼ਾ ਹੀ ਰਹਿੰਦੀ ਦੁਨੀਆ ਤੱਕ ਕਲਗੀਆਂ ਵਾਲੇ ਨੂੰ ਅਸੀਂ ਯਾਦ ਕਰਾਂਗੇ। ਸ਼ਾਹ ਸ਼ਹਿਨਸ਼ਾਹ ਸਾਹਿਬ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰਨਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਇਹ ਜਿਹੜੇ ਪਰਿਵਾਰ ਲੰਗਰ ਲਗਾਉਂਦੇ ਨੇ, ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਜੋ ਵੀ ਪਰਿਵਾਰ ਇੱਥੇ ਮੌਜੂਦ ਹੈ ਜਾਂ ਨਹੀਂ ਮੌਜੂਦ ਹੈ, ਉਹ ਸਾਡਾ ਸਾਥ ਦਿੰਦਾ ਹੈ। ਮੈਂ, ਤਜਿੰਦਰ ਸਿੰਘ ਸੋਨੂ ਮੇਰਾ ਵੀਰ, ਰਵਿੰਦਰ ਸਿੰਘ ਰਾਜੂ ਭਾਜੀ, ਮੋਂਟੀ ਜੀ, ਅਸੀਂ ਜਦ ਵੀ ਕਿਸੇ ਪਰਿਵਾਰ ਦੇ ਕੋਲ ਜਾਂਦੇ ਹਾਂ, ਸਾਡਾ ਬਹੁਤ ਸਹਿਯੋਗ ਦਿੰਦੇ ਨੇ ਔਰ ਹਮੇਸ਼ਾ ਚੰਗੀ ਸਲਾਹ ਦਿੰਦੇ ਨੇ ਕਿ ਪੁੱਤਰ ਜੀ, ਤੁਸੀਂ ਅਗਲੀ ਵਾਰ ਇਸ ਤਰ੍ਹਾਂ ਕਰਨਾ ਹੈ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਸ ਤਰ੍ਹਾਂ ਕੋਈ ਸਾਨੂੰ ਸਾਡਾ ਵੀਰ, ਸਾਡੀ ਭੈਣ, ਸਾਡੀ ਮਾਤਾ ਜਿਸ ਤਰ੍ਹਾਂ ਸਾਨੂੰ ਗਾਈਡ ਕਰਦੇ ਨੇ, ਅਸੀਂ ਉਸ ਤਰ੍ਹਾਂ ਕੋਸ਼ਿਸ਼ ਕਰਦੇ ਹਾਂ ਕਿ ਉਸ ਚੀਜ਼ ਨੂੰ ਸਮਝਿਆ ਜਾਵੇ, ਇੰਪਰੂਵ ਕੀਤਾ ਜਾਵੇ। ਸੋ ਮੈਂ ਅੱਜ ਦੇ ਸ਼ੁਭ ਦਿਹਾੜੇ ਤੇ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਸਮੂਹ ਡੀ ਬਲਾਕ ਚਾਰ ਮਰਲਾ ਮੁਹੱਲਾ ਵਾਸੀਆਂ ਵੱਲੋਂ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਵੇਲੇ ਲੋਹਾ ਨਾ ਲੈਂਦੇ, ਟੱਕਰ ਨਾ ਲੈਂਦੇ, ਤਾਂ ਸ਼ਾਇਦ ਅੱਜ ਭਾਰਤ ਦਾ ਸਰੂਪ ਹੈ ਕੁਝ ਹੋਰ ਹੀ ਹੁੰਦਾ। ਸੋ ਅੱਜ ਅਸੀਂ ਆਜ਼ਾਦੀ ਦੇ ਵਿੱਚ, ਖੁੱਲੀ ਹਵਾ ਦੇ ਵਿੱਚ ਅਗਰ ਸਾਹਾਂ ਲੈ ਰਹੇ ਹਾਂ, ਤਾਂ ਇਹਨਾਂ ਕੁਰਬਾਨੀਆਂ ਕਰਕੇ, ਇਹਨਾਂ ਸ਼ਹਾਦਤਾਂ ਕਰਕੇ ਆ। ਔਰ ਮੈਂ ਆਪਣੇ ਵੱਲੋਂ ਉਹਨਾਂ ਦੇ ਚਰਨਾਂ ਦੇ ਵਿੱਚ ਜਿੱਥੇ ਕੋਟਨ ਕੋਟ ਨਮਨ ਕਰਦਾ, ਉੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਇਹ ਸਾਰੀ ਸੰਗਤ ਜਿਨ੍ਹਾਂ ਨੇ ਅੱਜ ਲੰਗਰ ਭੰਡਾਰਿਆਂ ਦਾ ਆਯੋਜਨ ਕੀਤਾ, ਮੇਰੇ ਵੀਰ ਮੋਂਟੂ ਜੀ ਔਰ ਸਾਰੀ ਟੀਮ ਹੈ ਸਾਰੇ ਮਹੱਲੇ ਦੀ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰਿਆਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਣ ਔਰ ਅਸੀਂ ਗੁਰੂ ਮਹਾਰਾਜ ਦੀ ਬਾਣੀ ਦਾ ਓਟ ਆਸਰਾ ਲੈ ਕੇ ਇਸ ਦੁਨੀਆ ਦੇ ਵਿੱਚ ਜਿਹੜੀਆਂ ਜਿਹੜੀਆਂ ਸਾਡੀਆਂ ਜ਼ਿੰਮੇਵਾਰੀਆਂ, ਡਿਊਟੀਆਂ ਲੱਗੀਆਂ, ਉਹਨਾਂ ਨੂੰ ਨਿਭਾਉਣ ਦੇ ਵਿੱਚ ਕਾਮਯਾਬ ਹੋਈਏ।
ਸੋ ਨਿਹਾਲ, ਸ੍ਰੀ ਅਕਾਲ। ਟਿੰਕੂ ਭਾਈ ਸਰੋਪਾ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਇੱਥੇ ਰੁਕਿਓ ਇੱਕ ਮਿੰਟ ਭਾਈ।
ਦੀਆਂ ਚਾਲਾਂ ਚੱਲ ਰਹੇ ਆ, ਖਹਿੜਾ ਇਹਨਾਂ ਦਾ ਵੀ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸੰਬੰਧ ਵਿੱਚ ਅੱਜ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵੱਲੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ, ਜਿਸ ਦੇ ਸੰਬੰਧ ਵਿੱਚ ਮਾਡਲ ਹਾਊਸ ਡੀ ਬਲਾਕ ਚਾਰ ਮਰਲਾ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਤਾਂ ਲਈ ਵਿਸ਼ਾਲ ਲੰਗਰ ਲਗਾਇਆ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਰੇ ਸਤਿਕਾਰਯੋਗ ਵੱਡੇ ਵੀਰ ਫਾਰਮਰ ਮੈਂਬਰ ਪਾਰਲੀਮੈਂਟ ਸ੍ਰੀ ਸੁਸ਼ੀਲ ਕੁਮਾਰ ਰਿੰਕੂ ਜੀ ਇੱਥੇ ਪਹੁੰਚੇ ਨੇ। ਮਾਡਲ ਹਾਊਸ ਡੀ ਬਲਾਕ ਚਾਰ ਮਰਲਾ ਵੱਲੋਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਜਿਹੜੀ ਸੰਗਤ ਹੈ, ਗੁਰਦੁਆਰਾ ਸਿੰਘ ਸਭਾ ਸਾਹਿਬ ਵੱਲੋਂ ਔਰ ਸਮੁੱਚੀ ਸੰਗਤ ਵੱਲੋਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਦਾ ਜਿਹੜਾ ਆਗਮਨ ਦਿਹਾੜਾ ਬੜੇ ਚਾਵਾਂ ਔਰ ਸ਼ਰਧਾ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਹੈ, ਉਸੇ ਸਬੰਧ ਦੇ ਵਿੱਚ ਅੱਜ ਵਿਸ਼ਾਲ ਨਗਰ ਕੀਰਤਨ ਦਾ ਜਿਹੜਾ ਆਯੋਜਨ ਹੈ, ਤੜਕੇ ਸਵੇਰ ਤੋਂ ਹੀ ਲਗਾਤਾਰ ਭਾਰੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਲੜੀ ਦੇ ਵਿੱਚ ਇਸ ਇਲਾਕੇ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ, ਇਸ ਮੁਹੱਲੇ ਵੱਲੋਂ ਹਰ ਸਾਲ ਦੀ ਤਰ੍ਹਾਂ ਵਿਸ਼ਾਲ ਲੰਗਰ ਭੰਡਾਰਿਆਂ ਦਾ ਜਿਹੜਾ ਆਯੋਜਨ ਕੀਤਾ ਗਿਆ ਔਰ ਹਰ ਸਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਇੱਥੋਂ ਸੁਭਾਗ ਪ੍ਰਾਪਤ ਹੁੰਦਾ ਹੈ। ਮੈਂ ਸਮਝਦਾ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਜ਼ਬਰ ਔਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਉਸ ਸਮੇਂ ਦੇ ਜਿਹੜੇ ਹਾਕਮ, ਜਿਹੜੇ ਜ਼ੋਰ ਔਰ ਜ਼ਬਰ ਦੇ ਨਾਲ ਸਾਰੀ ਦੁਨੀਆ ਨੂੰ ਆਪਣੇ ਧਰਮ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਸੀਗੇ, ਉਹਨਾਂ ਦੇ ਨਾਲ ਮੁਕਾਬਲਾ ਕਰਦਿਆਂ, ਉਹਨਾਂ ਦੇ ਨਾਲ ਟੱਕਰ ਲੈਂਦਿਆਂ ਆਪਣੇ ਚਾਰੇ ਪੁੱਤਰ ਜਿਹੜੇ ਆ ਉਹ ਇਸ ਦੁਨੀਆ ਦੇ ਤੋਂ ਉਹਨਾਂ ਨੂੰ ਕੁਰਬਾਨ ਕੀਤਾ। ਆਪਣਾ ਪੂਰਾ ਪਰਿਵਾਰ ਜਿਹੜਾ ਉਹਨਾਂ ਦੀਆਂ ਸ਼ਹਾਦਤਾਂ ਲੋਕਾਂ ਕਰਕੇ, ਦੁਨੀਆ ਕਰਕੇ ਜਿਹੜੀਆਂ ਉਹਨਾਂ ਨੇ ਦਿੱਤੀਆਂ। ਔਰ ਮੈਂ ਸਮਝਦਾ ਕਿ ਅਗਰ ਭਾਰਤ ਵਰਸ਼ ਦਾ ਕੋਈ ਨਾਮ ਬਣਿਆ, ਪਛਾਣ ਬਣਿਆ, ਅੱਜ ਭਾਰਤ ਦੁਨੀਆ ਦੀ ਜਿਹੜੀ ਵੱਡੀ ਤਾਕਤ ਵਾਲੇ ਪਾਸੇ ਵੱਧ ਰਿਹਾ, ਕਿਤੇ ਨਾ ਕਿਤੇ ਇਹਦੀਆਂ ਜਿਹੜੀਆਂ ਨੀਹਾਂ ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਹਨਾਂ ਨੇ ਅੱਜ ਤੋਂ ਸੈਂਕੜਾ ਸਾਲ, ਚਾਰ ਸੌ, ਲਗਭਗ ਚਾਰ ਸੌ, ਸਾਢੇ ਚਾਰ ਸੌ ਸਾਲ ਪਹਿਲਾਂ ਉਹਨਾਂ ਨੇ ਰੱਖੀਆਂ ਸਨ।
ਸੋਨੂ ਓਏ। ਬਈ ਨਾਲਾ।
ਮੈਂ ਕਿਹਾ ਲੰਗਰ ਹੀ ਤੁਹਾਡਾ, ਅਸੀਂ ਤਾਂ ਕਿਰਾਏਦਾਰ ਹੈਗੇ ਇੱਥੇ। ਭੇਜੋ ਜਰਾ ਪੰਮੀ ਨੂੰ।